ਗੈਂਗਸਟਰਾਂ ਨੂੰ ਬਿਨਾਂ ਫਿਰੌਤੀ ਦਿੱਤੇ ਹੋਏ ਅੱਗੇ ਵਧਣ ਦੀ ਕੋਸ਼ਿਸ਼ ਕਰੂਗਾ, ਉਹਦਾ ਇਹੀ ਹਸ਼ਰ ਹੋਊਗਾ। ਤੇ ਤੁਸੀਂ ਸਿੱਧਾ ਆਪ ਹੀ ਮਰਵਾ ਦਿਆ ਕਰੋ ਘੱਟੋ ਘੱਟ ਅਸੀਂ ਆ। ਭਲਾ ਮੈਨੂੰ ਇਹ ਗੱਲ ਦੱਸੋ, ਇਹਨਾਂ ਦੀ ਸੁਰੱਖਿਆ, ਜਿਹੜਾ ਬੰਦਾ ਖੁਦ ਮੈਂ ਕਿਸੇ ਦਾ ਕਤਲ ਕਰਾਂ ਔਰ ਫਿਰ ਮੈਂ ਕੋਰਟ ਤੱਕ ਜਾਂਦਾ ਹੋਇਆ ਸਰਕਾਰ ਤੋਂ ਸਿਕਿਉਰਿਟੀ ਮੰਗਾਂ, ਕਿੰਨੀ ਕੁ ਵਾਜਬ ਗੱਲ ਹੈ? ਪਰ ਕੀ ਕਦੇ ਇਹ ਦੱਸਣਗੇ ਅਸੀਂ ਇਹ ਗਤੀਵਿਧੀਆਂ ਕਾਹ ਤੋਂ ਕਰ ਰਹੇ ਹਾਂ? ਕਿ ਇੱਕ ਗਰੀਬ ਘਰ ਚੋਂ ਸਟਰਗਲ ਕਰਨ ਵਾਲਾ ਨੌਜਵਾਨ ਜਿਹੜਾ ਆਪਦੀ ਕਾਬਲੀਅਤ ਦੇ ਜ਼ਰੀਏ ਦੁਨੀਆ ਦੇ ਉੱਤੇ ਆਪਣੀ ਪਹਿਚਾਣ ਬਣਾ ਕੇ ਗਿਆ, ਆਪਦਾ ਗਾਇਕੀ ਦਾ ਲੋਹਾ ਮਨਵਾ ਕੇ ਗਿਆ, ਉਹਨੂੰ ਤੁਸੀਂ ਕਤਲ ਕਰਵਾ ਦਿੰਦੇ ਹੋ। ਤੁਹਾਡੇ ਨਿਜ਼ਾਮ ਦੇ ਵੱਲੋਂ ਉਹਦੀ ਸਿਕਿਉਰਿਟੀ ਹਟਾਈ ਜਾਂਦੀ ਹੈ, ਅਨਾਉਂਸ ਕਰੀ ਜਾਂਦੀ ਹੈ, ਔਰ ਬਦਕਿਸਮਤੀ ਇੱਥੋਂ ਤੱਕ ਵੀ ਉਹਦਾ ਕਤਲ ਹੋਣ ਤੋਂ ਬਾਅਦ 1.5 ਘੰਟਾ ਵੀ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਨਾਕਾ ਤੱਕ ਵੀ ਨਹੀਂ ਲਾਉਂਦੇ, ਤਾਂ ਤੁਸੀਂ ਸਿੱਧਾ ਹੀ ਕਹਿ ਦਿਓ ਵੀ ਜਿਹੜਾ ਕੋਈ ਨੌਜਵਾਨ ਗੈਂਗਸਟਰਾਂ ਨੂੰ ਬਿਨਾਂ ਫਿਰੌਤੀ ਦਿੱਤੇ ਹੋਏ ਅੱਗੇ ਵਧਣ ਦੀ ਕੋਸ਼ਿਸ਼ ਕਰੂਗਾ, ਉਹਦਾ ਇਹੀ ਹਸ਼ਰ ਹੋਊਗਾ। ਤੇ ਤੁਸੀਂ ਸਿੱਧਾ ਆਪ ਹੀ ਮਰਵਾ ਦਿਆ ਕਰੋ ਘੱਟੋ ਘੱਟ ਅਸੀਂ ਆ ਭੰਬਲ ਭੂਸੇ ਚੋਂ ਤਾਂ ਬਚ ਰਹੀਏ ਵੀ ਉਹਨੇ ਕੀਤਾ ਜੀ, ਉਹਨੇ ਕੀਤਾ ਜੀ, ਉਹਦਾ ਹੱਥ ਹੋ ਸਕਦਾ ਜੀ। 1.5 ਸਾਲ ਹੋ ਗਿਆ, ਅਸੀਂ ਲਗਾਤਾਰ ਘੱਟਾ ਛਾਣੀ ਜਾਂਦੇ ਹਾਂ। ਹਰੇਕ ਕੋਰਟ ਦੇ ਉੱਤੇ ਤੁਸੀਂ ਦੇਖਿਆ ਹੋਣਾ ਇਹਨਾਂ ਦੀਆਂ ਗਵਾਹੀਆਂ ਜਿਹੜੀਆਂ ਇਹਨਾਂ ਦੇ ਖਿਲਾਫ ਭੁਗਤਦੀਆਂ ਸੀ, ਕਿੱਦਾਂ ਮਿਲੀ ਭੁਗਤ ਦੇ ਅਨੁਸਾਰ ਇਹਨਾਂ ਨੇ ਮੋਹਣੇ ਦਾ ਕਤਲ ਕਰਵਾਤਾ ਗੋਇੰਦਵਾਲ ਦੇ ਵਿੱਚ, ਕਿਉਂਕਿ ਉਸੇ ਤੋਂ ਲਿੰਕ ਜੁੜਨੇ ਸੀ, ਉਸੇ ਦੇ ਫੋਨ ਤੋਂ ਗੱਲ ਹੁੰਦੀ ਸੀ, ਉਹੀ ਇਹਨਾਂ ਦਾ ਮੀਡੀਏਟਰ ਸੀ। ਤਾਂ ਇਹਨਾਂ ਨੂੰ ਸਾਰਾ ਪਤਾ ਸੀ ਕੱਲ੍ਹ ਨੂੰ ਚਲਾਨ ਪੇਸ਼ ਹੋਊਗਾ, ਚਾਰਜ ਫਰੇਮ ਹੋਣਗੇ, ਫਲਾਨੀ ਗਵਾਹੀ ਇਹ ਆਪਣੇ ਖਿਲਾਫ ਜਾਊਗੀ। ਉਹ ਗਵਾਹੀਆਂ ਨੂੰ ਪਹਿਲਾਂ ਹੀ ਇਹਨੇ ਬੜੇ ਤਰੀਕੇ ਦੇ ਨਾਲ ਖਤਮ ਕੀਤਾ ਹੈ। ਤੇ ਨਹੀਂ ਕਸਟਡੀ ਦੇ ਵਿੱਚ, ਜੇਲ੍ਹ ਦੇ ਵਿੱਚ, ਜਿੱਥੇ ਤਿੰਨ ਤਿੰਨ ਪਰਤਾਂ ਦੇ ਵਿੱਚ ਸਿਕਿਉਰਿਟੀ ਲੱਗੀ ਹੁੰਦੀ ਹੈ ਤੇ ਉੱਥੇ ਪੁਲਿਸ ਮੁਲਾਜ਼ਮ ਕੋਲੇ ਖੜੇ ਵੇਖਦੇ ਹੁੰਦੇ ਤੇ ਸ਼ਰੇਆਮ ਜਿਹੜੇ ਗੁੰਡੇ ਆ ਉੱਥੇ ਅੰਦਰ ਕਤਲ ਕਰੀ ਜਾਂਦੇ ਆ, ਸੂਏ ਮਾਰ ਮਾਰ ਕੇ ਬੰਦੇ ਮਾਰੀ ਜਾਂਦੇ ਆ। ਔਰ ਮੁਲਾਜ਼ਮ ਦੇ ਸਾਹਮਣੇ ਹਾਜ਼ਰੀ ਦੇ ਵਿੱਚ, ਜੇਲ੍ਹ ਦੇ ਵਿੱਚ ਇਦੋਂ ਵੱਧ ਪ੍ਰੋਟੈਕਸ਼ਨ ਕਿੱਥੇ ਹੋ ਸਕਦੀ ਹੈ? ਜਦੋਂ ਮਰਡਰ ਉੱਥੇ ਨਹੀਂ ਰੁਕ ਰਹੇ ਤਾਂ ਸਾਡੇ ਸਮਾਜ ਦੇ ਵਿੱਚ ਕਿਵੇਂ ਰੁਕਣਗੇ? ਹੁਣ ਤੁਸੀਂ ਦੇਖ ਲਓ, ਆ ਸੁਖਦੇਵ ਗੁੱਗਾ ਮਾੜੀ ਜੀ ਵਿਆਹ ਦਾ ਕਾਰਡ ਲੈ ਕੇ ਘਰੇ ਜਾਂਦੇ ਆ, ਇਹਨਾਂ ਕਮੀਨਿਆਂ ਨੇ ਤਾਂ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਲਾਲਸਾ ਦੇ ਨਾਲ ਆਉਂਦਾ, ਪਰੰਤੂ ਮੇਰੀ ਨਿਗਾਹ ਉਹਦੇ ਹੱਥਾਂ ਤੇ ਹੁੰਦੀ ਹੈ ਵੀ ਹਰਕਤ ਕੀ ਕਰੀ ਜਾਂਦਾ। ਕਿੱਡਾ ਵੱਡਾ ਸ਼ੱਕ ਪੈਦਾ ਕਰਤਾ। ਹਰੇਕ ਬੰਦਾ ਚੋਰ ਨਹੀਂ ਹੈ, ਹਰੇਕ ਬੰਦਾ ਬੇਈਮਾਨ ਨਹੀਂ ਹੈ, ਪਰੰਤੂ ਇਹਨਾਂ ਨੇ ਹਾਲਾਤ ਇਹੋ ਜਿਹੇ ਬਣਾਤੇ ਵੀ ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਵੀ ਪਿਆਉਂਦੇ ਆ, ਫਿਰ ਵੀ ਲੱਗਦਾ ਵੀ ਕੱਪ ਚੱਕਦਾ ਕਿ ਕਿਸੇ ਪਾਸੋਂ ਹੋਰ ਨਿਗਾਹ। ਐਦਾਂ ਦੀ ਬੇਭਰੋਸਗੀ ਸਾਡੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੇ ਪੈਦਾ ਕਰਤੀ ਕਿ ਅਸੀਂ ਖੁਸ਼ੀ ਗਮੀ ਦੇ ਇਕੱਠੇ ਹੋਣ ਲੱਗੇ ਵੀ ਹਜ਼ਾਰ ਵਾਰ ਆਪਦਾ ਅੱਗਾ ਪਿੱਛੇ ਹੀ ਵੇਖੀ ਜਾਂਦੇ ਹਾਂ, ਬੰਦਾ ਕੌਣ ਹੈ ਮੱਥਾ ਟੇਕਣ ਲੱਗਿਆ, ਇੱਧਰ ਕੌਣ ਹੈ, ਇੱਧਰ ਕੌਣ ਹੈ। ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ।
ਭਲਾ ਮੈਨੂੰ ਇਹ ਗੱਲ ਦੱਸੋ, ਇਹਨਾਂ ਦੀ ਸੁਰੱਖਿਆ, ਜਿਹੜਾ ਬੰਦਾ ਖੁਦ ਮੈਂ ਕਿਸੇ ਦਾ ਕਤਲ ਕਰਾਂ ਔਰ ਫਿਰ ਮੈਂ ਕੋਰਟ ਤੱਕ ਜਾਂਦਾ ਹੋਇਆ ਸਰਕਾਰ ਤੋਂ ਸਿਕਿਉਰਿਟੀ ਮੰਗਾਂ, ਕਿੰਨੀ ਕੁ ਵਾਜਬ ਗੱਲ ਹੈ? ਸਾਡੀ ਸਰਕਾਰ ਕਿਉਂ ਨਹੀਂ ਇਹਨਾਂ ਨੂੰ ਕੰਜਰਾਂ ਨੂੰ ਇੱਕ ਜੇਲ੍ਹ ਦੇ ਵਿੱਚ ਇਕੱਠੇ ਕਰਦੀ? ਆਪੇ ਵਾਲੇ ਵੱਢ ਕੇ ਤਾਂ ਮਰ ਜਾਣ, ਜੇ ਥੋਤੋਂ ਨਹੀਂ ਕੁਛ ਹੁੰਦਾ ਤਾਂ ਘੱਟੋ ਘੱਟ ਆਪ 'ਚ ਹੀ ਨਿਬੜ ਜਾਣ ਇਹ। ਤੁਸੀਂ ਇਕੱਲੇ ਇਕੱਲੇ ਸੈੱਲ ਦੇ ਉੱਤੇ ਸਰਕਾਰ ਦਾ, ਗਵਰਨਮੈਂਟ ਦੇ ਨਾਗਰਿਕਾਂ, ਜਿਹੜੇ ਇੱਜ਼ਤਦਾਰ ਨਾਗਰਿਕ ਨੇ, ਜਿਹੜੇ ਟੈਕਸ ਪੇ ਕਰਦੇ, ਤੁਸੀਂ ਉਹਨਾਂ ਦੀ ਕਮਾਈ ਇਹਨਾਂ ਗੁੰਡਿਆਂ ਦੇ ਉੱਤੇ, ਇਹਨਾਂ ਦੀ ਸਿਕਿਉਰਿਟੀ ਦੇ ਉੱਤੇ ਖਰਚ ਕਰ ਰਹੇ ਹੋ। ਜਦ ਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਜਿੰਨੇ ਟੈਕਸ ਪੇ ਕਰਨ ਵਾਲੇ ਮੇਰੇ ਦੇਸ਼ ਦੇ ਕਰਦਾਤਾ ਨੇ, ਉਹਨਾਂ ਦੀ ਇੱਕ ਕਮੇਟੀ ਬਣੇ, ਉਹਨਾਂ ਦੀ ਤੋਂ ਇਕੱਠਾ ਕੀਤਾ ਹੋਇਆ ਪੈਸਾ ਜਿੱਥੇ ਖਰਚ ਕਰੋ ਉਹਨਾਂ ਦੀ ਰਾਏ ਲਈ ਜਾਵੇ, ਉਹ ਪੈਸਾ ਦੇਸ਼ ਦੇ ਵਿਕਾਸ ਦੇ ਵਿੱਚ ਲੱਗੇ, ਸਾਇੰਸ ਦੇ ਉੱਤੇ ਲੱਗੇ, ਮੈਡੀਕਲ ਸੁਵਿਧਾਵਾਂ ਦੇ ਉੱਤੇ ਲੱਗੇ, ਨਾਗਰਿਕਾਂ ਦੀ ਬਿਹਤਰੀ ਦੇ ਵਾਸਤੇ ਉਹ ਪੈਸਾ ਲੱਗੇ। ਤੇ ਤੁਸੀਂ ਇਹਨਾਂ ਗੁੰਡਿਆਂ ਦੀ ਖਾਤਰ ਪੈਸਾ ਲਾ ਰਹੇ ਹੋ ਸਾਰਾ ਸਾਡਾ। ਜੇਲ੍ਹਾਂ ਨੂੰ ਤੁਸੀਂ ਹੋਸਟਲ ਬਣਾ ਕੇ ਰੱਖ ਦਿੱਤਾ ਹੈ। ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਦੇਖੀਆਂ ਹੋਣਗੀਆਂ, ਕਿੱਦਾਂ ਫੁੱਲਾਂ ਵਾਲੀ ਰਜਾਈ ਦੇ ਉੱਤੇ ਤਿੰਨ ਫੋਨ ਪਏ ਨੇ। ਫਰੀਦਕੋਟ ਜੇਲ੍ਹ ਦੇ ਉੱਤੋਂ ਪਿਛਲੇ ਦਿਨੀ ਤੁਸੀਂ ਇੱਕ ਇਹਨਾਂ ਨੇ ਪਾਈ ਸੀਗੀ ਸਰਕਾਰ ਦੇ ਜਵਾਈ, ਕੈਪਸ਼ਨ ਪਾਇਆ ਸੀ ਏਦਾਂ ਦਾ ਉਹਦੇ ਤੇ ਲਿਖ ਕੇ, ਤਾਂ ਬੇਸ਼ੱਕ ਉਹ 24 ਘੰਟਿਆਂ 'ਚ ਹੀ ਰਿਮੂਵ ਕਰਤਾ, ਪਰੰਤੂ ਫਿਰ ਵੀ ਸਾਡੇ ਕੋਲ ਪਹੁੰਚ ਗਿਆ ਕਾਫੀ ਹੱਦ ਤੱਕ ਉਹ। ਤਾਂ ਉਹ ਜੇ ਉਹਨਾਂ ਦੀ ਇੰਨੀ ਸਰਕਾਰ ਦੇ ਜਮਾਈ ਕਹਿਣ ਦੀ ਹਿੰਮਤ ਹੋਈ ਹੈ, ਤਾਂ ਜੇ ਤੁਸੀਂ ਜਮਾਈਆਂ ਵਾਂਗੂ ਭਾਈ ਰੱਖਦੇ ਹੋ ਫੇਰ ਹੀ ਕਹਿੰਦੇ ਅਗਲੇ। ਸੋ ਗਵਰਨਮੈਂਟ ਬਿਲਕੁਲ ਇਸ ਮਾਮਲੇ 'ਚ ਹੱਥ ਖੜੇ ਕਰੀ ਖੜੀ ਹੈ।